ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਗੁਰਦੀਪ ਸਿੰਘ ਜੀ, ਪਿੰਡ ਧਨੌਲਾ ਖੁਰਦ, ਕੋਠੇ ਗੁਰੂ, ਕੋਠੇ ਸੰਧੂਆਂ ਦੇ ਕੋਠੇ ਬਾਜੀ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਨੇੜੇ ਆਪਾਂ ਨੂੰ ਹੰਡਿਆਇਆ ਰਹਿ ਜਾਂਦਾ
ਹੰਡਿਆਇਆ ਵੀ ਨੇੜੇ, ਧਨੌਲਾ ਖੁਰਦ ਵੀ ਨੇੜੇ ਆ, ਬਰਨਾਲਾ ਸ਼ਹਿਰ ਤੋਂ ਪੰਜ ਛੇ ਕਿਲੋਮੀਟਰ ਆ ਗਿਆ ਜੀ।
ਤੇ ਬਰਨਾਲਾ ਵੀ ਨੇੜੇ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਅਠਵੰਜਾ ਜੀ ਇਕਿਆਸੀ ਤਿੰਨ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ ਆਪਣੇ ਘਰ ਦੀ ਆ?
ਤੇ ਘਰ ਦੀ ਅਸੀਂ ਪਹਿਲੇ ਸੂਏ ਲਈ ਸੀ, ਸੂਈ ਹੋਈ ਜੀ।
ਓਕੇ, ਤੇ ਉਸ ਤੋਂ ਬਾਅਦ ਮੰਨ ਕੇ ਚੱਲ ਆਪਣੇ ਘਰ ਦੀ ਆ, ਕਈ ਸੂਏ ਸੂਪੀ।
ਹਾਂਜੀ, ਘਰ ਦੀ ਆ ਜੀ।
ਤੇ ਕਿਹੜਾ ਸੂਆ ਸੂੰਦੀ ਆ ਹੁਣ?
ਹਾਂਜੀ, ਮੇਰਾ ਖਿਆਲ ਅਹ, ਚੌਥਾ ਪੰਜਵਾਂ ਕੁ ਸੂਆ ਸੂੰਦੇ, ਪੰਜਵਾਂ।
ਚੌਥਾ ਜਾਂ ਪੰਜਵਾਂ।
ਹਾਂ, ਚੌਥਾ।
ਠੀਕ ਆ ਬਾਈ। ਤੇ ਕਿਹੜੇ ਮੇਲੇ 'ਚ ਚਵਾਈ ਕਰਾਈ ਸੀ ਬਾਈ ਇਹਦੀ?
ਇਹਦੀ ਬਾਰ੍ਹਵੇਂ ਮਹੀਨੇ ਕਰਾਈ ਸੀ ਦੋ ਹਜ਼ਾਰ ਅਠਾਰਾਂ ਚ ਜੀ।
ਦੋ ਹਜ਼ਾਰ ਅਠਾਰਾਂ 'ਚ ਕਰਵਾਈ ਸੀ।
ਹਾਂਜੀ, ਇਹ ਆਪਣੇ ਬਲਾਕ ਦਾ ਮੇਲਾ ਸੀ ਹੰਡਾਏ ਹੋਇਆ ਸੀਗਾ ਜੀ।
ਧਨੌਲੇ ਮੇਲਾ ਹੋਇਆ ਸੀ? ਠੀਕ ਆ ਬਾਈ, ਠੀਕ ਆ।
ਹਾਂਜੀ
ਸਰਟੀਫਿਕੇਟ ਬਾਈ ਕੋਲ ਇਹਦਾ ਹੈਗਾ ਜਿਹੜਾ ਪ੍ਰੋਪਰ ਆ, ਦੇਖ ਲਓ ਸਾਰੀ ਤਰੀਕ ਤੇ ਬਾਈ ਦਾ ਨਾਂ, ਸਾਰਾ ਕੁਛ, ਇਹਦੇ ਸਾਰੀ ਡਿਟੇਲ ਆ ਬਾਈ। ਚਵਾਈ 'ਚ ਇਹ ਮੰਨ ਕੇ ਜਾ ਪਹਿਲੇ ਨੰਬਰ ਤੇ ਆਈ ਸੀ।
ਹਾਂਜੀ, ਬਲਾਕ 'ਚ।
ਠੀਕ ਆ। ਉੱਨੀ ਕਿਲੋ ਸਾਢੇ ਅੱਠ ਸੌ ਹਨਾ ਕਿਲੋਗ੍ਰਾਮ ਚ ਮੰਨ ਕੇ ਚੱਲ ਦੁੱਧ ਨੇ ਕੱਢਿਆ।
ਹਾਂਜੀ ਹਾਂਜੀ,
ਉਦੋਂ ਕਿਹੜਾ ਸੂਆ ਸੀ ਇਹ?
ਉਦੋਂ ਪਹਿਲਾ ਸੂਆ ਸੀ ਜੀ।
ਪਹਿਲਾ ਸੂਆ ਸੀ।
ਹਾਂਜੀ,
ਪਹਿਲੇ ਸੂਏ ਦਾ ਬਾਈ ਦੁੱਧ ਦਾ ਰਿਕਾਰਡ ਆ, ਬਹੁਤ ਚੰਗਾ ਰਿਕਾਰਡ ਆ, ਠੀਕ ਆ ਕਿ ਨਹੀਂ? ਸਰਟੀਫਿਕੇਟ ਆ ਜਿਹੜਾ ਬਾਈ ਨੂੰ ਸਰਕਾਰੀ ਮਿਲਿਆ ਵਾ, ਠੀਕ ਆ। ਸਾਰਾ ਬਾਈ ਕੋਲੇ ਡਾਟਾ ਹੈਗਾ, ਸਾਰਾ ਸਬੂਤ ਹੈਗਾ। ਤੇ ਹੁਣ ਮੰਨ ਕੇ ਚੱਲ ਚੌਥਾ ਜਾਂ ਪੰਜਵਾਂ ਸੂਆ ਕਰਮ ਵਾਲੀ ਸੂੰਦੀ ਆ। ਦਿਨ ਕਿੰਨੇ ਲਊ?
ਇਹ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, ਉੱਪਰ ਦਿਨ ਲਈ ਜਾਂਦੀ ਆ ਪੰਜ ਦਸ ਦਿਨ ਤਾਂ।
ਦਸ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਪੰਜ ਤਰੀਕ ਹੋ ਗਈ ਨਾ ਬਾਈ, ਪੰਜ ਤਰੀਕ ਹੋ ਗਈ, ਦਸ ਤਰੀਕ ਨੂੰ ਦਿਨ ਪੂਰੇ ਆ ਬਾਈ ਕਰਮ ਵਾਲੀ ਦੇ।
ਹਾਂਜੀ,
ਤੇ ਕਿੰਨਾ ਕੁ ਫਿਰ ਪਿਛਲੇ ਸੂਏ ਕਿੰਨਾ ਕੱਢਿਆ ਦੁੱਧ ਨੇ?
ਦੁੱਧ ਦਾ ਰੂਟੀਨ 'ਚ ਹੀ ਕੱਢੀ ਜਾਂਦੀਆਂ ਨੇ ਅਠਾਰਾਂ ਸਤਾਰਾਂ ਅਠਾਰਾਂ ਜਾਂ ਆਮ ਨਾਰਮਲ ਸੇਵਾ ਨਾਲ ਹੀ।
ਠੀਕ ਆ।
ਹਾਂਜੀ, ਬਾਕੀ ਲੰਮਾ ਸਮਾਂ ਦੁੱਧ ਦਿੰਦੀ ਆ ਇਹ, ਸੂਣ ਤੋਂ ਵੀਹ ਬਾਈ ਦਿਨਾਂ ਬਾਅਦ ਚਾਰ ਦੀ ਪੈ ਜਾਂਦੀ ਆ, ਕੋਈ ਕਟਰੂ ਨੂੰ ਕੋਲ ਕੋਲੇ ਬੰਨ ਲੈਂਦੇ ਆ।
ਹੂੰ, ਠੀਕ ਆ, ਠੀਕ ਆ।
ਹਾਂਜੀ,
ਹੂੰ, ਠੰਡੀ ਫੁੱਲ ਆ ਫਿਰ ਹਨਾ, ਪੂਰੀ ਫੁੱਲ ਠੰਡੀ ਆ ਬਾਈ।
ਪੂਰੀ। ਹਾਂਜੀ ਹਾਂ,
ਕਹਿੰਦਾ ਚਾਟ ਦੀ ਮੰਨਣ ਲੱਗ ਜਾਂਦੀ ਆ, ਬੱਚੇ ਦਾ ਵੀ ਕੋਈ ਬਾਹਲਾ ਨਹੀਂ ਕਰਦੀ, ਠੀਕ ਆ ਕਿ ਨਹੀਂ? ਸਤਾਰਾਂ ਅਠਾਰਾਂ ਉੱਨੀ ਲੀਟਰ ਦੇ ਬਾਈ ਕਹਿੰਦਾ ਨਾਰਮਲ ਜੀ ਸੇਵਾ ਦੀ ਚੱਲੀ ਜਾਂਦੀ ਆ ਬਾਈ, ਕਹਿੰਦਾ ਆਮ ਹੀ ਚਵਾਈ ਕਰੀ ਜਾਂਦੇ ਆਪਾਂ। ਤੇ ਬਾਈ ਦੇ ਘਰ ਦੀ ਆ, ਮੰਨ ਕੇ ਚਲੋ ਮੱਝ ਪਹਿਲੇ ਸੂਏ ਬਾਈ ਨੇ ਲਈ ਸੀਗੀ। ਫੇਸ ਦੀ ਬਿਊਟੀ ਕਮਾਲ ਆ, ਸਿੰਗ ਸੁੰਗ ਬਹੁਤ ਚੰਗਾ, ਕੱਦ ਚੰਗਾ, ਪਲੀ ਵੀ ਚੰਗੀ ਆ, ਥਣ ਥੁਣ ਬਹੁਤ ਚੰਗਾ। ਕੱਲੀ ਕੱਚੀ ਆ ਬਸ ਪੰਜ ਚਾਰ ਦਿਨਾਂ ਦੀ, ਜਿਹੜੀ ਪੰਜ ਚਾਰ ਦਿਨਾਂ ਦੀ ਕੱਚੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਥਣ ਥੁਣ ਬੜਾ ਚੰਗਾ ਲੱਗਿਆ। ਬਾਕੀ ਵੱਡੀ ਗੱਲ ਜਿਹੜਾ ਬਾਈ ਕੋਲੇ ਸਬੂਤ ਆ ਬਾਈ, ਤੇ ਚਵਾਈ ਇਹਦੀ ਹੋਈ ਵੀ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਠੀਕ ਆ। ਸਪੈਸ਼ਲ ਬਾਈ ਕੋਲੇ ਸਰਟੀਫਿਕੇਟ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ ਸੁਭਾਅ ਠੰਡਾ ਗਾ, ਚਵਾਈ ਨੂੰ ਬਾਈ ਕਹਿੰਦਾ ਠੰਡੀ ਆ, ਠੀਕ ਹੈ ਕਿ ਨਹੀਂ? ਚਾਟ ਦੀ ਮਿਲਣ ਲੱਗ ਜਾਂਦੀ ਆ, ਕੋਈ ਬੱਚੇ ਦਾ ਨਹੀਂ ਬਾਹਲਾ ਕਰਦੀ। ਬਾਕੀ ਦੁੱਧੋਂ ਵੀ ਬਾਈ ਕਹਿੰਦਾ ਆਪ ਛੱਡਣੀ ਪੈਂਦੀ ਆ, ਠੀਕ ਹੈ ਕਿ ਨਹੀਂ? ਬਾਈ ਕੋਲੇ ਥੋੜੀ ਜਿਹੀ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਗਈ, ਪਸ਼ੂ ਬਾਈ ਕੋਲੇ ਸਾਰੀ ਚੰਗੇ ਆ। ਪਿੱਛੇ ਝੋਟੀਆਂ ਬਹੁਤ ਚੰਗੀਆਂ, ਚੰਗੇ ਸੀਮਣ ਦੀਆਂ ਝੋਟੀਆਂ। ਬਾਈ ਥੋੜਾ ਬਰੀਡ ਤੇ ਕੰਮ ਕਰਦਾ, ਪਸ਼ੂ ਬਾਈ ਥੋੜੀ ਰੱਖਦਾ ਪੰਜ ਚਾਰ, ਪਰ ਰੱਖਦਾ ਸਿਰੇ ਦੇ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਲੇਵਾ ਲੂਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦਾ। ਮੁੱਲ ਕੀ ਆ ਬਾਈ ਜਾਇਜ਼ ਫਿਰ? ਮੁੱਲ ਕੀ ਰੱਖਿਆ ਜਾਇਜ਼ ਆ ਜੀ ਇਹਦਾ? ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਕੱਚੀ ਕੱਚੀ ਆ, ਲੇਵੇ ਤੋਂ ਜਿਹੜੀਆਂ ਢਿੱਲਾਂ ਦਿਖਾਉਂਦੀਆਂ ਨਾ, ਅੰਦਾਜ਼ਾ ਲਾਇਓ ਜਮਾ ਗਾਵਾਂ ਨਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਨਾ। ਕੱਲੀ ਕੱਚੀ ਕੱਚੀ ਆ, ਲੈ ਸਾਰੀਆਂ ਬਲ ਢਿੱਲਾਂ ਕੱਢੋ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।